ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਰਪੰ ਤ ਹਰੀਅੰ ਮਤ ਤਤ ਗਿਆਨੰ।
ਇਹ ਪਾਠ ਇਸੇ ਤਰ੍ਹਾਂ ਹੀ ਵੱਖਰਾ ਉਚਾਰਨ ਕਰਨਾ ਹੈ। ਲਿਖਿਆ ਕਿਰਪੰਤ ਹੈ ਪਦਛੇਦ ਪੋਥੀਆਂ ਤੇ, ਪਰ ਵੱਖਰਾ ਪਾਠ ਕਰਨਾ ਹੈ। ਕਿਰਪੰ ਤ ਹਰੀਅੰ, ਇੱਥੇ ਵਿਸਰਾਮ। ਮਤ ਤਤ ਨਹੀਂ ਕਹਿ ਦੇਣਾ ਹੈ, ਮਤ ਇੱਥੇ ਯਮਕ ਲਾ ਦੇਣੀ ਹੈ। ਤਤ ਗਿਆਨੰ।
ਬਿਗਸੀਦਿਆ ਬੁੱਧਾ ਕੁਸਲ ਥਾਨੰ।
ਬਿਗਸੀਦਿ ਬੁੱਧਾ, ਬੁੱਧਾ ਕਸ ਕੇ ਹੀ ਬੋਲਣਾ ਹੈ। ਬਿਗਸੀਦਿ ਬੁੱਧਾ, ਇੱਥੇ ਵਿਸਰਾਮ। ਕੁਸਲ ਥਾਨੰ।
ਬਸੰਤਿ ਰਿਖਿਅੰ ਤਿਆਗ ਮਾਨੰ।
ਬਸਿਅੰਤ ਰਿਖਿਅੰ, ਬਸਿਅੰਤ ਬਸਿਅੰਤ ਰਿਖਿਅੰ, ਇੱਥੇ ਵਿਸਰਾਮ। ਤਿਆਗ ਮਾਨੰ।
ਸੀਤਲੰਤ ਰਿਦਿਅੰ ਦ੍ਰਿੜ ਸੰਤ ਗਿਆਨੰ।
ਇਹ ਰਿਦਿਅੰ ਕਸ ਕੇ ਨਹੀਂ ਬੋਲਣਾ, ਪੋਲਾ ਬੋਲਣਾ ਹੈ। ਸੀਤਲੰਤ ਰਿਦਿਅੰ, ਰਿਦਿਅੰ ਉਚਾਰਨ ਕਰਨਾ ਹੈ। ਦ੍ਰਿੜ ਸੰਤ ਗਿਆਨੰ।
ਰਹੰਤ ਜਨਮੰ ਹਰ ਦਰਸ ਲੀਣਾ ਲੀਣਾ ਬਾਜੰਤ ਨਾਨਕ ਸ਼ਬਦ ਬੀਣਾ।
ਰਹੰਤ ਜਨਮੰ ਹਰ ਦਰਸ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ।
ਕਹੰਤ ਬੇਦਾ ਗੁਣੰਤ ਗੁਣੀਆ ਸੁਣੰਤ ਬਾਲਾ ਬਹੁ ਬਿਧ ਪ੍ਰਕਾਰਾ।
ਇਹ ਕਹੰਤ ਬੇਦਾ ਗੁਣੰਤ ਗੁਣੀਆ, ਇੱਥੇ ਵਿਸਰਾਮ ਹੈ। ਸੁਣੰਤ ਬਾਲਾ ਬਹੁ ਵਿਧ ਪ੍ਰਕਾਰਾ।
ਦ੍ਰਿੜੰਤ ਸੁ ਵਿਦਿਆ ਹਰ ਹਰ ਕਿਰਪਾਲਾ।
ਸੁਵਿਦਿਆ ਪਾਠ ਇਕੱਠਾ ਹੀ ਹੈ, ਤੇਜ਼ੀ ਨਾਲ ਬੋਲਣਾ ਹੈ। ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ।
ਨਾਮ ਦਾਨ ਜਾਚੰਤ ਨਾਨਕ।
ਹਾਂ, ਨਾਮਦਾਨ ਇੱਥੇ ਥੋੜਾ ਠਹਿਰਾ। ਜਾਚੰਤ ਨਾਨਕ, ਇੱਥੇ ਵਿਸਰਾਮ ਹੈ।
ਦੇਣ ਹਾਰ ਗੁਰ ਗੋਪਾਲਾ।
ਹਾਂ, ਇਹ ਗੁਰ ਗੋ ਨਹੀਂ ਕਹਿ ਦੇਣਾ, ਗੁਰ ਗੋਪਾਲਾ।
ਨਹਿ ਚਿੰਤਾ ਮਾਤ ਪਿਤ।
ਨਹਿ ਚਿੰਤਾ ਮਾਤ ਪੇਤ ਭਰਾਤਹਿ, ਨਹਿ ਚਿੰਤਾ ਕਾਸ਼ ਲੋਕ ਕਹਿ।
ਇਹ ਚਿੰਤਾ ਪਦ ਤੇ ਠਮਕਾਂ ਲਾ ਕੇ ਉਚਾਰਨ ਕਰਨਾ ਹੈ। ਨਹਿ ਚਿੰਤਾ ਮਾਤ ਪੇਤ ਭਰਾਤਹਿ, ਇੱਥੇ ਵਿਸਰਾਮ। ਨਹਿ ਚਿੰਤਾ ਕਾਛ ਲੋਕ ਕਹਿ, ਦੋਵੇਂ ਕੱਕੇ ਬੋਲਨੇ ਆ, ਕਿਤੇ ਇੱਕ ਕੱਕਾ ਬੋਲ ਜਾਂਦੇ ਨੇ, ਲੋਕ ਕਹਿ ਕਹਿ ਜਾਂਦੇ ਨੇ। ਕਾਛ ਲੋਕ ਕਹਿ।
ਨਹਿ ਚਿੰਤਾ ਬਨਤਾ ਸੁਤ ਮੀਤਹਿ, ਪਰਵਿਰਤ ਪਰਵਿਰਤ ਮਾਇਆ ਸਨ ਬੰਧਨਹਿ।
ਪ੍ਰਵਿਰਤ ਹੇਠਾਂ ਰਾਰਾ ਨਾ, ਪਰ ਨਹੀਂ ਬੋਲਣਾ, ਪ੍ਰਵਿਰਤ, ਪ੍ਰਵਿਰਤ ਮਾਇਆ ਸੰਬੰਧਨ।
ਨਹਿ ਚਿੰਤਾ ਬਨਤਾ ਸੋਤ ਮੀਤਹਿ ਪ੍ਰਵਿਰਤ ਮਾਇਆ ਸੰਬੰਧਨਹਿ। ਦਇਆਲ ਏਕ ਭਗਵਾਨ ਪੁਰਖਹਿ।
ਇਹ ਦਇਆਲ ਪਦ ਤੇ ਯਮਕ ਲਾ ਦੇਣੀ ਹੈ। ਦਇਆਲ ਏਕ ਭਗਵਾਨ ਪੁਰਖ ਹੈ, ਇੱਥੇ ਵਿਸਰਾਮ।
ਨਾਨਕ ਸਰਬ ਜੀ ਪ੍ਰਤਪਾਲਕਹਿ।
ਨਾਨਕ ਸਰਬ ਜੀ ਪ੍ਰਤਪਾਲਕ ਹੈ।
ਅਨਿਤ ਵਿਤੰ ਅਨਿਤ ਚਿਤੰ।
ਹਾਂ, ਇਹ ਅਨਿਤਯ ਇਸ ਤਰ੍ਹਾਂ ਉਚਾਰਨ ਕਰਨਾ, ਅਨਿਤਯ ਵਿਤੰ ਅਨਿਤਯ ਚਿਤੰ।
ਅਨਿਤ ਆਸਾ ਬਹੁ ਵਿਧ ਪ੍ਰਕਾਰੰ। ਅਨਿਤ
ਪ੍ਰਕਾਰੰ ਪ੍ਰਕਾਰੰ ਇਸ ਤਰ੍ਹਾਂ ਥੋੜਾ ਤੇਜ਼ੀ ਨਾਲ ਬੋਲਾਂਗੇ ਤਾਂ ਪ੍ਰ ਬੋਲਿਆ ਜਾਏਗਾ, ਨਹੀਂ ਤਾਂ ਪਰਕਾਰੰ ਰਾਰਾ ਪੂਰਾ ਬੋਲ ਜਾਏਗਾ। ਬਹੁਵਿਧ ਪ੍ਰਕਾਰੰ।
ਅਨਿਤ ਵਿਤੰ ਅਨਿਤ ਚਿਤੰ ਅਨਿਤ ਆਸਾ ਬਹੁ ਵਿਧ ਪ੍ਰਕਾਰੰ। ਅਨਿਤ ਹੇਤੰ ਅਹੰ ਬੰਧੰ।
ਇੱਥੇ ਵਿਸਰਾਮ ਹੈ। ਅਨਿਤਯ ਹੇਤੰ ਅਹੰ ਬੰਧੰ, ਇੱਥੇ ਵਿਸਰਾਮ।
ਭਰਮ ਮਾਇਆ ਮਲੰ ਵਿਕਾਰੰ। ਫਿਰੰਤ ਜੋਨ ਅਨੇਕ ਜਠ ਰਾਗਨ।
ਇਹ ਅਨੇਕ ਪਦ ਤੇ ਠਮਕ ਲਾਉਣੀ ਹੈ, ਜਠਰਾਗਨ ਪਦ ਤੇ ਵਿਸਰਾਮ ਠੀਕ ਹੈ। ਅਨੇਕ ਫਿਰੰਤ ਜੋਨ ਅਨੇਕ ਜਠਰਾਗਨ।
ਫਿਰੰਤ ਜੋਨ ਅਨੇਕ ਜਠ ਰਾਗਨ ਨਹਿ ਸਿਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰ
ਇਹ ਬੁੱਧਿਅੰ ਹੀ ਉਚਾਰਨ ਕਰਨਾ ਹੈ, ਬੁੱਧੰ ਨਹੀਂ ਕਹਿਣਾ, ਬੁੱਧਿਅੰ।
ਹੇ ਗੋਬਿੰਦ ਕਰਤ ਮਇਆ ਨਾਨਕ ਪਤਿਤ ਉਧਾਰਨ ਸਾਧ ਸੰਗ ਮਹਿ।
ਇਹ ਪਤਿਤ ਤਤੇ ਨੂੰ ਸਿਹਾਰੀ ਲੱਗੀ ਹੋਈ ਹੈ। ਹੇ ਗੋਬਿੰਦ ਕਰਤ ਮਇਆ, ਇੱਥੇ ਵਿਸਰਾਮ। ਨਾਨਕ ਇੱਥੇ ਯਮਕ ਲਾ ਦਿੰਨੀ ਹੈ। ਪਤਿਤ ਉਦਾਹਰਣ ਸਾਧ ਸੰਗ ਮਹਿ।
ਗੇਰੰਤ ਗਿਰ ਪਤਿਤ ਪਾਤਾਲੰ ਜਲੰਤ ਦੇ ਦੀਪਿ ਬੈਸਵਾਂਤਰਹਿ।
ਗਿਰੰਤ ਗਿਰ ਪਤਿਤ ਪਾਤਾਲੰ, ਇੱਥੇ ਵਿਸਰਾਮ। ਜਲੰਤ ਦੇ ਦੀਪਿ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੇ ਦੀਪਿ। ਬੈਸੁਆਂਤਰ ਹੈ, ਬੱਬੇ ਤੋਂ ਡੈਸ਼ ਦੇ ਕੇ ਬੈਸੁਆਂਤਰ ਹੈ।
ਬਹੰਤ ਅਗਾਹ ਤੋਯੰ ਤਰੰਗੰ।
ਇਹ ਬਹੰਤ ਪਦ ਤੇ ਯਮਕ ਲਾ ਦੇਣੀ ਹੈ। ਬਹੰਤ ਅਗਾਹ ਤੋਯੰ ਤਰੰਗੰ, ਇੱਥੇ ਤੱਤੇ ਹੂੜਾ ਆ ਗਿਆ, ਇੱਥੇ ਨਹੀਂ ਤੋਯੰ ਕਹਿਣਾ, ਇੱਥੇ ਤੋਯੰ। ਬਹੰਤ ਅਗਾਹ ਤੋਯੰ ਤਰੰਗੰ।
ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨਹਿ।
ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਣੈ।
ਅਨਿਕ ਸਾਧਨੰ ਨ ਸਿੱਧਿਅਤੇ।
ਨਾਨਕ ਦੋ ਵਿਸਰਾਮ ਹਨ। ਅਨਿਕ ਸਾਧਨੰ ਨਾ ਸਿੱਧਿਅਤੇ ਨਾਨਕ ਇੱਥੇ ਪਹਿਲਾ ਹੈ, ਦੂਸਰਾ ਹੈ ਅਸਤੰਭੰ ਅਸਤੰਭੰ ਅਸਤੰਭੰ। ਸ਼ਬਦ ਸਾਧ ਸਵਜਨੈ।
ਅਨਿਕ ਸਾਧਨੰ ਨ ਸਿੱਧਿਅਤੇ ਨਾਨਕ ਅਸਥੰਭੰ ਅਸਥੰਭੰ ਅਸਥੰਭੰ।
ਹਾਂ, ਭੱਬੇ ਬੋਲਨੇ ਆ, ਅਸਤੰਭੰ ਅਸਤੰਭੰ ਅਸਤੰਭੰ।
ਸ਼ਬਦ ਸਾਧ ਸੁਵਜਨਹਿ ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ।
ਘੋਰ ਦੁਖਿਅੰ ਅਨਕ ਹਤਿਅੰ ਇੱਥੇ ਵਿਸਰਾਮ। ਜਨਮ ਦਾਰਿਦਰੰ ਮਹਾ ਵਿਖਿਆਦੰ, ਇਹ ਵਿਖਿਆਦੰ ਬੋਲਣਾ ਹੈ, ਵਿਖਾਦੰ ਨਹੀਂ ਕਹਿਣਾ ਹੈ।
ਮਿਟੰਤ ਸਗਲ ਸਿਮਰੰਤ ਹਰ ਨਾਮ।
ਨਾਨਕ ਮਿਟੰਤ ਸਗਲ ਇੱਥੇ ਠਮਕ। ਸਿਮਰੰਤ ਹਰ ਨਾਮ ਨਾਨਕ।
ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ।
ਹਾਂ, ਜੈਸੇ ਪਾਵਕ ਇੱਥੇ ਠਮਕ ਲਾ ਦੇਣੀ ਹੈ। ਪਾਵਕ ਪਾਵਕ ਕਾਸਟ ਕਥਾ ਨਹੀਂ ਕਹਿ ਦੇਣਾ। ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਆਗ ਖੰਡਨਹਿ। ਇਹ ਆਗ ਘੱਗੇ ਨਾਲ ਬੋਲਣਾ, ਕਿਤੇ ਅੱਗ ਨਹੀਂ ਕਹਿ ਦੇਣਾ, ਘੱਗਾ ਹੈ ਪੋਲਾ ਬੋਲਣਾ, ਆਗ ਖੰਡਨਹਿ। ਰੇਦ ਬਸੰਤ ਭੈ ਭੀਤ ਦੂਤਹਿ ਕਰਮ ਕਰਤ ਮਹਾ ਨਿਰਮਲਹਿ। ਰੇਦ ਪੋਲਾ ਬੋਲਣਾ ਹੈ, ਕਿਤੇ ਰਿੱਧ ਨਹੀਂ ਕਹਿ ਦੇਣਾ ਧੱਦਾ ਲਾ ਕੇ। ਰੇਦ ਬਸੰਤ ਭੈ ਭੀਤ ਦੂਤਹਿ ਕਰਮ ਕਰਤ ਮਹਾ ਨਿਰਮਲਹਿ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸਨਹਿ। ਸਮੂਹ ਕਿਤੇ ਦਲੈਂਕੜ ਨਹੀਂ ਹਾਹੇ ਦੇ ਲਾ ਦੇਣੇ, ਸਮੂਹ ਮੰਮੇ ਦੇ ਹੀ ਦਲੈਂਕੜ ਲਾਉਣੇ ਹਨ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸਨਹਿ। ਸਰਨ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਖੇਮੰ ਕਰੋਤ। ਸਰਨ ਜੋਗੰ ਸੰਤ ਪ੍ਰਿਆ ਨਾਨਕ ਇੱਥੇ ਵਿਸਰਾਮ ਹੈ। ਸੋ ਭਗਵਾਨ ਖੇਮੰ ਕਰੋਤ। ਪਾਛੰ ਕਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨਹਿ। ਇਹ ਪਹਿਲਾਂ ਯਮਕਾਂ ਲਾਈ ਜਾਣੀਆਂ ਸਾਰੇ ਪਦਾਂ ਤੇ। ਪਾਛੰ ਕਰੋਤ ਅਗਰਣੀ ਵਹਿ, ਇਹ ਵਾਹਿਗੁਰੂ ਜਿਹੜੇ ਜਿਹੜੇ ਪਿੱਛੇ ਗਏ ਹੋਏ ਹਨ ਉਹਨਾਂ ਨੂੰ ਅੱਗੇ ਕਰ ਦਿੰਦੇ ਹਨ। ਨਿਰਾਸੰ ਆਸ ਪੂਰਨ, ਜਿਹੜੇ ਨਿਰਾਸ਼ ਹਨ ਹਰ ਪੱਖ ਤੋਂ ਉਹਨਾਂ ਦੀ ਆਸ ਪੂਰੀ ਕਰ ਦਿੰਦੇ ਹਨ। ਪਾਛੰ ਕ੍ਰੋਤ ਅਗਰਣੀ ਵਹਿ ਨਿਰਾਸੰ ਆਸ ਪੂਰਨਹਿ। ਨਿਰਧਨ ਭਯੰ ਧਨਵੰਤ ਹੈ ਰੋਗੀਆਂ ਰੋਗ ਖੰਡਨ ਹੈ। ਨਿਰਧਨ ਰੋਗੀਆਂ ਇੱਥੇ ਯਮਕਾਂ ਲਾ ਕੇ ਉਚਾਰਨ ਕਰਨਾ। ਭਗਤਿਆਂ ਭਗਤ ਦਾਨੰ RAM ਨਾਮ ਗੁਣ ਕੀਰਤਨੈ।
ਪਾਰ ਬ੍ਰਹਮ ਪੁਰਖ ਦਾਤਾਰਹਿ, ਨਾਨਕ ਗੁਰ ਸੇਵਾ ਕਿੰਗ ਨਾ ਲੱਭਿਅਤੇ। ਪਾਰ ਬ੍ਰਹਮ ਪੁਰਖ ਦਾਤਾਰਹਿ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਗੁਰ ਸੇਵਾ ਕਿੰਗ ਨਾ ਲੱਭਿਅਤੇ, ਕਿਤੇ ਕਿੰਗ ਨਹੀਂ ਕਹਿ ਦੇਣਾ, ਗੱਗਾ ਕਈ ਵਾਰ ਵੱਧ ਲਾ ਕੇ ਪਾਠੀ ਸਿੰਘ ਬੋਲ ਜਾਂਦੇ, ਕਿੰਗ ਕਹਿ ਜਾਂਦੇ ਹਨ। ਕਿੰਗ ਬੋਲਣਾ ਹੈ, ਕਿੰਗ ਨਾ ਲੱਭਿਅਤੇ।
ਆਧਰੰ ਧਰੰ ਧਾਰਣੈ।
ਅਧਰੰਗ ਬੋਲਣਾ ਹੈ, ਅਧਰੰਗ ਨਹੀਂ ਕਹਿਣਾ, ਐੜੇ ਵਿੱਚ ਡੈਸ਼ ਦੇ ਕੇ ਅਧਰੰਗ, ਇੱਥੇ ਯਮਕ ਲਾ ਦੇਣੀ ਹੈ। ਧਰੰ ਧਾਰਣੈ।
ਨਿਰਧਨੰ ਧਨ ਨਾਮ ਨਰਹਰੈ।
ਨਿਰਧਨੰ, ਇੱਥੇ ਯਮਕ। ਧਨ ਨਾਮ ਨਰਹਰੈ।
ਅਨਾਥ ਨਾਥ ਗੋਬਿੰਦੈ।
ਅਨਾਥ ਨਾਥ ਇਕੱਠਾ ਨਹੀਂ ਕਹਿ ਦੇਣਾ, ਅਨਾਥ ਨਾਥ ਗੋਬਿੰਦੈ।
ਬਲਹੀਣ ਬਲ ਕੇਸਵੈ।
ਬਾਲਹੀਣ ਬਾਲ ਕੇਸਵਹਿ, ਬਾਲਹੀਣ ਬਾਲ ਕੇਸਵਹਿ।
ਸਰਬ ਭੂਤ ਦਇਆਲ ਅਚੁੱਤ।
ਸਰਬ ਭੂਤ ਦਇਆਲ ਅਚੁੱਤ, ਇਸ ਨੂੰ ਦਇਆਲ ਉਚਾਰਨ ਕਰਨਾ ਹੈ। ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਦਇਆਲ ਅਚੁੱਤ।
ਦੀਨ ਬਾਂਧਵ ਦਾਮੋਦਰੈ। ਸਰਬਾਗਿ ਪੂਰਨ ਪੁਰਖ ਭਗਵਾਨੈ।
ਸਰਬਾਗਯ, ਇੱਥੇ ਯਮਕ ਲਾ ਦੇਣੀ ਹੈ। ਪੂਰਨ ਪੁਰਖ ਭਗਵਾਨ ਹੈ।
ਭਗਤ ਵਛਲ ਕਰੁਣਾ ਮਯੈ। ਘਟ ਘਟ ਬਸੰਤ ਬਾਸੁਦੇਵੈ। ਪਾਰ ਬ੍ਰਹਮ ਪਰਮੇਸ਼ੁਰੈ।
ਘਾਟ ਘਾਟ ਬਸੰਤ ਵਾਸੁਦੇਵ ਹੈ, ਪਾਰ ਬ੍ਰਹਮ ਪਰਮੇਸ਼ੁਰ ਹੈ।
ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।